ਮੇਰਾ ਨਾਮ ਮੋਨਿਕਾ।
ਇੱਥੇ ਕੀ ਲੱਗਦੇ ਸੀ ਜਿਹਦੀ ਡੈਥ ਹੋਈ?
ਮੇਰੇ ਘਰ ਵਾਲਾ ਸੀਗਾ।
ਕਿੱਥੇ ਲੱਗੇ ਸੀ?
ਇਹ ਕੰਟੋਨਮੈਂਟ ਬੋਰਡ 'ਚ ਲੱਗੇ ਸੀਗੇ।
ਕਿੱਥੇ ਜਾ ਰਹੇ?
ਡਿਊਟੀ ਤੇ ਹੀ ਸੀਗੇ।
ਹਾਂ ਹਾਂ, ਡਿਊਟੀ ਤੇ ਸੀ।
ਹਾਂਜੀ।
ਤੇ ਕਿਹਨੂੰ ਛੱਡਣ ਜਾ ਰਹੇ ਸੀ? ਕਿਹਨੂੰ ਛੱਡਣ ਜਾ ਰਹੇ?
ਮੇਰੇ ਪੁੱਤਰ ਦਾ ਮੈਨੂੰ ਇਨਸਾਫ਼
ਡਿਊਟੀ ਤੇ ਹੀ ਜਾ ਰਹੇ ਸੀਗੇ, ਡਿਊਟੀ ਤੋਂ ਹੀ। ਪਤਾ ਨਹੀਂ, ਸਾਨੂੰ ਨਹੀਂ ਪਤਾ ਕਿੱਥੇ, ਮਤਲਬ ਕਿ ਕਿਹਨਾਂ ਨੂੰ ਛੱਡਣ ਜਾ ਰਹੇ ਸੀਗੇ।
ਕਿਸ ਤਰ੍ਹਾਂ ਦੀ ਖਬਰ ਆਈ ਫਿਰ ਤੁਹਾਨੂੰ ਪਤਾ ਲੱਗਿਆ?
ਸਾਨੂੰ ਤਾਂ ਬਹੁਤ ਭਿਆਨਕ ਖਬਰ ਆਈ।
ਸਾਨੂੰ 6 ਵਜੇ ਦੱਸਿਆ ਏ।
ਕੀ ਕਹਿੰਦੇ ਤੁਹਾਡੇ ਘਰ ਵਾਲੇ ਡੈਥ ਹੋ ਗਈ?
ਸਾਨੂੰ 6 ਵਜੇ ਦੱਸਿਆ ਏ, ਜਦੋਂ ਖਤਮ ਹੋ ਗਿਆ, ਜਦੋਂ ਵੱਢ ਟਾਣੀ ਪਾਤੀ।
ਹੁਣ ਕੀ ਕੀ ਪ੍ਰਸ਼ਾਸਨ ਤੋਂ ਮੰਗ ਕਰਦੇ? ਕਾਰਵਾਈ ਹੋਣੀ ਚਾਹੀਦੀ ਹੈ ਨਾ?
ਸਾਨੂੰ ਇਨਸਾਫ ਚਾਹੀਦਾ ਏ।
ਕਾਰਵਾਈ ਕਰੋ ਉਹਨਾਂ ਨੇ ਸਾਨੂੰ।
ਸਰ, ਜਿਹੜਾ ਐਕਸੀਡੈਂਟ ਹੋਇਆ ਸੀਗਾ, ਕੀ ਕਰ
ਇਹ ਕੱਲ੍ਹ ਜੀ ਆ ਰਹੇ ਸੀ ਜਾਂ ਤਾਰਾ ਸਿੰਘ ਤੇ ਰਾਹੁਲ ਆ ਰਹੇ ਸੀਗੇ, ਡਿਊਟੀ ਤੋਂ ਆ ਰਹੇ ਸੀ ਤੇ ਕੋਈ ਤੇਜ਼ ਟਰੇਲੀ ਟਰੈਕਟਰ ਸੀ ਤੇ ਇਹਨਾਂ ਨਾਲ ਟਕਰਾ ਗਿਆ ਤੇ ਜਿਹਨੇ ਤਾਰਾ ਸਿੰਘ ਦੀ ਮੌਤ ਹੋ ਗਈ ਤੇ ਰਾਹੁਲ ਅਜੇ ਮੈਡੀਸਿਟੀ ਹਸਪਤਾਲ ਦਾਖਲ ਹੈ ਜੀ।
ਇੱਕ ਜ਼ਖਮੀ ਹੋਇਆ?
ਹਾਂਜੀ, ਜ਼ਖਮੀ ਹੈ ਜੀ।
ਇੱਕ ਦੀ ਮੌਤ ਹੋਈ?
ਇੱਕ ਦੀ ਮੌਤ ਹੋ ਗਈ।
ਕੀ ਮੁਕੱਦਮਾ ਦਰਜ ਕਰਤਾ ਸੀ?
ਮੁਕੱਦਮਾ ਦਰਜ ਹੋ ਗਿਆ ਜੀ।
ਟਰਾਲੀ ਚਾਲਕ ਖਿਲਾਫ ਕੀਤਾ ਗਿਆ?
ਹਾਂਜੀ, ਉਹ ਟਰਾਲੀ ਚਾਲਕ ਨਾਮ ਮਾਲੂਮ ਹੈ ਜੀ।
ਨਾਮ
ਹਾਂਜੀ, ਮੌਕੇ ਅਗਲੀ ਕਾਰਵਾਈ ਕਰ ਰਹੇ ਜੀ।
ਅਗਲੀ ਕਾਰਵਾਈ ਸਰ?
ਹਾਂਜੀ।
ਭਾਜੀ, ਕੀ ਨਾਮ ਤੁਹਾਡਾ ਜੀ?
ਵਿਕਰਮ ਹੈ ਜੀ।
ਵਿਕਰਮ, ਕਿੱਥੋਂ ਦਾ ਰਹਿਣ ਵਾਲੇ ਜੀ?
ਖਾਈ ਫੇਮੇ ਕੀ ਜੀ।
ਤੇ ਕੀ ਲੱਗਦਾ ਇਹ ਆਪਣਾ?
ਬ੍ਰਦਰ ਸੀ, ਤਾਇਆ ਜੀ ਦਾ ਲੜਕਾ ਸੀਗਾ ਜੀ।
ਕਿਸ ਤਰ੍ਹਾਂ ਐਕਸੀਡੈਂਟ ਹੋਇਆ ਕੀ?
ਇਹ ਜੋਬ ਕਰਦੇ ਕੰਟੋਨਮੈਂਟ ਬੋਰਡ 'ਚ ਤੇ ਨਾਲ ਇਹਨਾਂ ਦਾ ਦੋਸਤ ਵੀ ਉਹੀ ਜੋਬ ਕਰਦੇ, ਉਹਨੂੰ ਛੱਡਣ ਆ ਰਿਹਾ ਸੀਗੇ ਫਿਰੋਜ਼ਪੁਰ ਸ਼ਹਿਰ ਤੇ ਟਰਾਲੀ ਵਾਲੇ ਦੀ ਲਾਪਰਵਾਹੀ ਕਰਕੇ।
ਹੂੰ ਹੂੰ ਕੀ ਤੇਜ਼ ਰਫ਼ਤਾਰ ਸੀ ਟਰਾਲੀ ਦੀ?
ਹਾਂਜੀ।
ਟਰੈਕਟਰ ਟਰਾਲੀ ਕਿੱਥੋਂ ਤੇਜ਼ ਟਰਾਲੀ?
ਇਹ ਲੱਖੋਕੇ ਸਾਈਡ ਦੇ ਦੱਸਣ ਜਾ ਰਹੇ ਵੀ ਲੱਖੋਕੇ ਸਾਈਡ ਦੀ ਟਰਾਲੀ ਹੈ।
ਕਿਹੜੀ ਟਰਾਲੀ ਪੱਠੇ?
ਟਰਾਲੀ ਭੱਠੇ ਦੀ ਹੈ ਜੀ।
ਖਾਲੀ ਭਜਾ ਰਿਹਾ ਸੀ ਤੇਜ਼ ਤੇਜ਼?
ਕਾਫੀ ਤੇਜ਼ ਸੀਗਾ ਜੀ। ਸ਼ਹਿਰ ਦੇ ਵਿੱਚ ਤਾਂ ਇੰਨਾ ਅਲਾਉਡ ਹੀ ਨਹੀਂ ਹੈਗਾ ਕਿ ਆਪਾਂ ਸਪੀਡ ਦੇ ਵਿੱਚ ਟਰਾਲੀ ਟਰੈਕਟਰ ਭਜਾਈਏ, ਉਹ ਵੀ ਇੰਨੀ ਸਪੀਡ ਦੇ ਵਿੱਚ ਕਿ ਤੁਸੀਂ ਦੇਖ ਦੇਖ ਸਕਦੇ ਹੋ ਜਾ ਕੇ ਉੱਥੇ ਮੌਕੇ ਤੇ ਹਾਦਸਾ ਜਿੱਥੇ ਹੋਇਆ।
ਹਾਂ ਹਾਂ ਹੂੰ ਹੂੰ ਕਿੰਨੇ ਜਣੇ ਸੀ?
ਦੋ ਜਣੇ ਸੀਗੇ।
ਕਿ ਜ਼ਖਮੀ ਹੋਇਆ ਕੋਈ?
ਹਾਂ, ਇੱਕ ਟ੍ਰੀਟਮੈਂਟ ਚੱਲ ਰਹੀ, ਉਹ ਵੀ ਗੰਭੀਰ ਹੀ ਆ ਥੋੜਾ।
ਤੇ ਦੂਜਾ?
ਦੂਜੇ ਦੀ ਡੈਥ ਹੋ ਗਈ ਹੈ ਜੀ।
ਕੀ ਮੰਗ ਹੈ ਹੁਣ ਟਰਾਲੀ ਵਾਲੇ ਦੀ ਕਾਰਵਾਈ?
ਮੰਗ ਸਾਨੂੰ ਇਨਸਾਫ ਚਾਹੀਦਾ ਜੀ।
ਟਰੈਕਟਰ ਟਰਾਲੀ।
ਜਿਹੜੀ ਟਰੈਕਟਰ ਟਰਾਲੀ ਜਿਹੜੇ ਲਾਪਰਵਾਹੀ ਨਾਲ ਚਲਾਇਆ, ਉਹਦੀ ਬਣਦੀ ਕਾਰਵਾਈ ਚਾਹੀਦੀ ਸਾਨੂੰ।